ਪਰ ਜਿਹੜੀ ਮੀਟਿੰਗ 'ਚ ਗੱਲਾਂ ਬਾਤਾਂ ਹੋਈਆਂ, ਇਵੇਂ ਲੱਗਿਆ ਵੀ ਜਿਵੇਂ ਅਕਾਲੀ ਦਲ ਦੇ ਜਿਹੜੇ ਆਗੂ ਨੇ ਨਾ ਜੀ, ਵੀ ਇਹਨਾਂ ਚਾਰ ਮੈਂਬਰਾਂ ਨੂੰ ਵੀ ਪੂਰੀ ਤੌਰ ਤੇ ਸਹਿਮਤੀ 'ਚ ਨਹੀਂ ਲਈ ਗਿਆ ਜਿਹੜੀ ਵੀਹ ਜਨਵਰੀ ਤੋਂ ਅਕਾਲੀ ਦਲ ਵੱਲੋਂ ਭਰਤੀ ਮੁਹਿੰਮ ਚਲਾਈ ਹੋਈ ਹੈ। ਇਵੇਂ ਲੱਗ ਰਿਹਾ ਵੀ ਅਕਾਲੀ ਦਲ 'ਚ ਅਕਾਲੀ ਦਲ ਬਾਦਲ ਦੇ ਇੱਕ ਤਾਂ ਦੇਖੋ ਸੁਧਾਰ ਲਹਿਰ ਵਾਲੇ ਤਾਂ ਪਹਿਲਾਂ ਹੀ ਅਲੱਗ ਨੇ, ਉਹਨਾਂ ਨੂੰ ਤਾਂ ਬਾਗੀ ਕਹਿ ਲਓ ਚਾਹੇ ਜੋ ਮਰਜ਼ੀ ਕਹਿ ਲਓ।
ਬਿਲਕੁਲ ਜੀ।
ਤੇ ਅਕਾਲੀ ਦਲ ਬਾਦਲ ਦੇ ਅੰਦਰੋਂ ਅੰਦਰ ਵੀ ਬਹੁਤ ਕੁਝ ਰਿੱਝ ਰਿਹਾ ਹੈ ਜਿਹੜਾ ਇਸ ਮੀਟਿੰਗ 'ਚ ਜੇ ਆਪਾਂ ਅੰਦਰਲੀ ਗੱਲ ਦੇਖੀਏ ਤਾਂ ਜਿਵੇਂ ਚਾਰ ਮੈਂਬਰਾਂ ਨੇ ਵੀ ਸਹਿਮਤੀ ਪ੍ਰਗਟਾ ਰਹੇ ਸੀ ਦੂਜੇ ਮੈਂਬਰਾਂ ਨਾਲ ਕਿ ਬਿਲਕੁਲ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਕਮੇਟੀ ਦੀ ਅਗਵਾਈ ਥੱਲੇ ਜਿਹੜੀ ਭਰਤੀ ਹੋਣੀ ਚਾਹੀਦੀ ਹੈ। ਇਹਦਾ ਮਤਲਬ ਫਿਰ ਜਿਹੜੀ ਉਹ ਭਰਤੀ ਕਰ ਰਹੇ ਨੇ ਅਕਾਲੀ ਦਲ ਬਾਦਲ ਵਾਲੇ, ਜਿਹੜੀ ਵੀਹ ਫਰਵਰੀ ਨੂੰ ਕੰਪਲੀਟ ਹੋਣ ਦੇ ਕਿਨਾਰੇ ਹੈ, ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਕਰਨੀ, ਜਿਹੜੇ ਕਹਿੰਦੇ ਸਾਡੇ ਚੌਵੀ ਪੱਚੀ ਲੱਖ ਜਿਹੜੇ ਮੈਂਬਰ ਬਣ ਵੀ ਚੁੱਕੇ ਨੇ। ਫਿਰ ਇਹਦਾ ਮਤਲਬ ਇਵੇਂ ਲੱਗ ਰਿਹਾ ਵੀ ਕੀ ਉਹ ਜਿਹੜੀ ਇਹ ਲੀਡਰ ਨੇ ਵੀ ਇਹਨਾਂ ਦੀ ਵੀ ਸਹਿਮਤੀ ਨਹੀਂ ਲਈ ਗਈ ਬਾਦਲਾਂ ਵੱਲੋਂ ਜਾਂ ਬਾਦਲ ਦੇ ਜਿਹੜੇ ਬਾਕੀ ਸਲਾਹੀਏ ਨੇ ਜਿਹੜੇ ਭਰਤੀ ਮੁਹਿੰਮ ਚਲਾ ਰਹੇ ਨੇ।
ਹੂੰ। ਬਿਲਕੁਲ।
ਮਨਦੀਪ ਜੀ, ਇਵੇਂ ਹੈ ਕਿ ਗਿਆਰਾਂ ਤਰੀਕ ਨੂੰ ਭੂੰਦੜ ਨੂੰ ਬੁਲਾ ਲਿਆ ਹੁਣ ਇਹਨਾਂ ਨੇ ਵੀ ਅਗਲੀ ਮੀਟਿੰਗ 'ਚ ਭੂੰਦੜ ਸਾਹਿਬ ਆਉਣਗੇ। ਫਿਰ ਹੁਣ ਭੂੰਦੜ ਸਾਹਿਬ ਨੂੰ ਪੁੱਛਿਆ ਜਾਊਗਾ ਵੀ ਕੀ ਤੁਸੀਂ ਇਸ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦੇ ਹੋ?
ਹੂੰ।
ਹੁਣ ਭੂੰਦੜ ਸਾਹਿਬ ਕੀ ਕਹਿਣਗੇ? ਦੇਖੋ, ਜੇ ਉਹਨਾਂ ਨੇ ਕਿਹਾ ਵੀ ਨਹੀਂ ਮਾਨਤਾ ਦਿੰਦੇ ਫਿਰ ਅਕਾਲ ਤਖਤ ਸਾਹਿਬ ਦਾ ਏਜੰਡਾ ਹੈ। ਜੇ ਉਹ ਕਹਿਣਗੇ ਵੀ ਮਾਨਤਾ ਦਿੰਦੇ ਆ, ਫਿਰ ਹੁਣ ਤੱਕ ਅਕਾਲੀ ਦਲ ਵੱਲੋਂ ਕੀਤੀ ਗਈ ਭਰਤੀ ਰੱਦ ਹੈ, ਫਿਰ ਨਵੇਂ ਸਿਰਿਓਂ ਸਾਰੀ ਭਰਤੀ ਹੋਊਗੀ।
ਬਿਲਕੁਲ।
ਫਿਰ ਪਹਿਲੀ ਭਰਤੀ ਦੇ ਤਾਂ ਕੋਈ ਮਾਅਨੇ ਨਹੀਂ ਨਾ ਰਹੇ ਜਿਹੜੇ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਤੋਂ ਬਿਨਾਂ ਹੋਈ ਆ ਭਰਤੀ, ਫਿਰ ਤਾਂ ਨਹੀਂ ਕੋਈ ਮਾਇਨੇ ਰੱਖੇਗੀ, ਫਿਰ ਰੱਦ ਕਰਨੀ ਪਊਗੀ। ਇਸ ਕਮੇਟੀ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਹੈ, ਇੱਕ ਕਿਸਮ ਦਾ ਅਕਾਲੀ ਦਲ ਨੂੰ ਆਪਣੇ ਸਕੰਜੇ 'ਚ ਫਸਾ ਲਿਆ। ਇਕੱਲਾ ਬਲਵਿੰਦਰ ਸਿੰਘ ਭੂੰਦੜ ਸਕੰਜੇ 'ਚ ਨਹੀਂ ਫਸਿਆ। ਜੇ ਬਲਵਿੰਦਰ ਸਿੰਘ ਭੂੰਦੜ ਉੱਥੇ ਕਹਿੰਦਾ ਹੈ ਵੀ ਹਾਂ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦਾ, ਮੈਂ ਕਹਿੰਦੇ ਰਹੇ ਨੇ ਅਕਾਲੀ ਦਲ ਵਾਲੇ ਅਸੀਂ ਮਾਨਤਾ ਦਿੰਦੇ ਹਾਂ ਇਹਨਾਂ ਨੂੰ, ਭਾਵੇਂ ਕਹਿੰਦੇ ਸੀ ਵੀ ਭਰਤੀ ਨਹੀਂ ਜੀ ਅਸੀਂ ਇਹਦੇ ਥਰੂ ਕਰ ਸਕਦੇ, ਤਕਨੀਕੀ ਕਾਰਨ ਨੇ ਸਾਡੀ ਜਿਹੜੀ ਹੈਗੀ ਰਜਿਸਟ੍ਰੇਸ਼ਨ ਰੱਦ ਹੋ ਕਰ ਸਕਦਾ ਚੋਣ ਕਮਿਸ਼ਨ, ਇਹ ਗੱਲ ਕਹਿੰਦੇ ਰਹੇ ਨੇ। ਪਰ ਹੁਣ ਜਦੋਂ ਭਰਤੀ ਮੀਟਿੰਗ ਹੋ ਗਈ, ਖੁਦ ਅਕਾਲੀ ਦਲ ਦੇ ਜਿਹੜੇ ਚਾਰ ਆਗੂ ਇਹਦੇ 'ਚ ਸ਼ਾਮਲ ਨੇ, ਤੇ ਫਿਰ ਉੱਥੇ ਫੈਸਲਾ ਹੋ ਗਿਆ ਵੀ ਭੂੰਦੜ ਸਾਹਿਬ ਨੂੰ ਬੁਲਾ ਕੇ ਪੁੱਛਣਾ। ਹੁਣ ਭੂੰਦੜ ਸਾਹਿਬ ਕੀ ਰਾਹ ਅਖਤਿਆਰ ਕਰਨਗੇ, ਬਹੁਤ ਵੱਡੀ ਦੇਖਣ ਵਾਲੀ ਗੱਲ ਹੋਊਗੀ। ਭੂੰਦੜ ਸਾਹਿਬ ਕੀ ਦਲੀਲਾਂ ਨਾਲ ਜਿਹੜੀ ਕੀਤੀ ਜਾ ਰਹੀ ਭਰਤੀ ਉਹਨੂੰ ਕਿਵੇਂ ਉਹ ਸਹੀ ਠਹਿਰਾਉਣਗੇ ਕਿ ਹਾਂ ਜਿਹੜੀ ਭਰਤੀ ਅਸੀਂ ਕਰ ਰਹੇ ਹਾਂ ਬਿਲਕੁਲ ਠੀਕ ਹੈ, ਤੁਸੀਂ ਇਹਨੂੰ ਮਾਨਤਾ ਦੇ ਦਿਓ। ਜੇ ਉਹ ਇਹ ਕਹਿਣਗੇ ਵੀ ਮੈਂ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮਾਨਤਾ ਦਿੰਦਾ, ਫਿਰ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਕਿਵੇਂ ਜਾਣਗੇ ਦੁਬਾਰਾ?
ਹੂੰ।
ਕਿਉਂਕਿ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਬਾਰ-ਬਾਰ ਇਤਰਾਜ਼ ਜਤਾ ਚੁੱਕੇ ਨੇ ਵੀ ਤੁਸੀਂ ਇੱਕ ਕਿਉਂ ਨਹੀਂ ਕਮੇਟੀ ਨੂੰ ਮੰਨਦੇ, ਤੁਸੀਂ ਕਿਉਂ ਨਹੀਂ ਕਮੇਟੀ ਕਾਰਜਸ਼ੀਲ ਕਰਦੇ, ਇਹ ਤੁਸੀਂ ਕਿਉਂ ਨਹੀਂ ਇਸ ਕਮੇਟੀ ਥੱਲੇ ਭਰਤੀ ਕਰਦੇ ਹੋ, ਤਾਂ ਕਮੇਟੀ ਨੂੰ ਵੀ ਨਿਰਦੇਸ਼ ਦੇ ਚੁੱਕੇ ਨੇ। ਮੈਨੂੰ ਇਵੇਂ ਲੱਗਦਾ ਹੈ ਕਿ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਵੱਲ ਜਾਣਾ ਪਊਗਾ, ਕੋਈ ਰਾਹ ਨਹੀਂ ਹੈ ਹੋਰ, ਤੇ ਜਾਣਾ ਚਾਹੀਦਾ ਵੀ ਹੈ।
ਹੂੰ।
ਜੇ ਕੀ ਹੋ ਗਿਆ ਦੁਬਾਰਾ ਫਾਰਮੇ ਛਾਪਣੇ ਨੇ ਮਨਦੀਪ ਜੀ, ਇਸ ਤੋਂ ਬਾਅਦ ਇਹਦਾ ਕੁਝ ਹੋਣਾ ਨਹੀਂ, ਦੁਬਾਰਾ ਫਾਰਮ ਛਾਪਣੇ ਨੇ ਤੇ ਦੁਬਾਰਾ ਛਪਾ ਕੇ ਭਰਤੀ ਕਰਾ ਲੈਣਾ।
ਜੀ।
ਤਾਂ ਅਕਾਲੀ ਦਲ ਬੇਲੋੜਾ ਵਿਵਾਦ ਹੁਣ ਤੱਕ ਖੜਾ ਕਰ ਰਿਹਾ ਭਰਤੀ ਲਈ। ਜੇ ਇਹ ਭਰਤੀ ਅਕਾਲੀ ਦਲ ਵਾਲੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ 'ਚ ਵੀ ਕਰਵਾ ਲੈਂਦੇ ਤਾਂ ਵੀ ਕਿਹੜਾ ਪਹਾੜ ਡਿੱਗਣ ਲੱਗਿਆ। ਢਾਂਚਾ ਹੈ ਜਿਹੜਾ ਸਿਸਟਮ ਹੈ ਉਹ ਪਿੰਡਾਂ ਪੱਧਰ ਤੱਕ ਉਹ ਅਕਾਲੀ ਦਲ ਦਾ ਹੀ ਹੈ।
ਹੂੰ।
ਭਰਤੀ ਵੀ ਜਿਹੜੇ ਅਕਾਲੀ ਦਲ ਬਾਦਲ ਦੇ ਬੰਦਿਆਂ ਨੇ ਕਰਨੀ ਹੈ, ਚਾਹੇ ਅੱਜ ਕਰਵਾ ਲਓ, ਚਾਹੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ 'ਚ ਵੀ ਕਰ ਲੈਂਦੇ ਤਾਂ ਵੀ ਉਹਨਾਂ ਨੇ ਕਰਨੀ ਹੈ। ਹੋਰ ਤਾਂ ਕੋਈ ਢਾਂਚਾ ਹੀ ਨਹੀਂ ਹੈਗਾ ਪਿੰਡ ਅਕਾਲੀ ਦਲ ਦਾ ਕਿਸੇ ਹੋਰ ਢਾਂਚੇ ਦਾ। ਤੇ ਫਿਰ ਜਦੋਂ ਲੋਕ ਸਾਰੇ ਪ੍ਰਵਾਨ ਕਰ ਰਹੇ ਨੇ ਕਿ ਹਾਂ ਕਿ ਅਸੀਂ ਸੱਤ ਮੈਂਬਰੀ ਕਮੇਟੀ ਦੀ ਭਰਤੀ ਪ੍ਰਵਾਨ ਕਰਦੇ ਹਾਂ ਪਰ ਬਾਦਲਾਂ ਦੀ ਭਰਤੀ ਨਹੀਂ, ਤਾਂ ਸਗੋਂ ਬਾਦਲਾਂ ਨੂੰ ਤਾਂ ਫਾਇਦਾ ਹੋਣਾ ਸੀ ਇਹਦੇ ਨਾਲ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਵੀਹ ਤਰੀਕ ਨੂੰ ਯਾਨੀ ਕਿ ਵੀਹ ਜਨਵਰੀ ਨੂੰ ਭਰਤੀ ਸ਼ੁਰੂ ਕੀਤੀ ਗਈ ਸੀ, ਉਸ ਨੂੰ ਲੈ ਕੇ ਹੁਣ ਸੱਤ ਮੈਂਬਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਦੋ ਦਸੰਬਰ ਨੂੰ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਨੇ ਵੀ ਪਲੇਠੀ ਮੀਟਿੰਗ ਕੀਤੀ ਹੈ। ਹੁਣ ਇਸ ਦੇ ਉੱਤੇ ਚਰਚਾ ਲੱਗੀ ਹੋਈ ਹੈ ਕਿ ਹੁਣ ਅਕਾਲੀ ਦਲ ਵੱਲੋਂ ਕੀਤੀ ਗਈ ਭਰਤੀ ਕੈਂਸਲ ਹੋਵੇਗੀ ਜਾਂ ਫਿਰ ਕੀ ਕੁਝ ਹੋਵੇ। ਇਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ। ਚੀਲਾ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜੋ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਹੈ, ਉਹਨਾਂ ਦੇ ਵੱਲੋਂ ਹੁਣ ਬਲਵਿੰਦਰ ਸਿੰਘ ਭੂੰਦੜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੂੰ ਸੱਦ ਲਿਆ ਗਿਆ ਜੀ ਹੁਣ?
ਤਾਂ ਬਿਲਕੁਲ ਮਨਦੀਪ ਜੀ, ਦੇਖੋ ਜਿਹੜੇ ਹੁਣ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੀ ਅਗਨੀ ਪ੍ਰੀਖਿਆ ਹੋਣੀ ਹੈ ਹੁਣ। ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਖੜਦੇ ਨੇ ਜਾਂ ਫਿਰ ਆਪਣੇ ਜਿਹੜੇ ਉਹਨਾਂ ਦੀ ਪਾਰਟੀ ਦੇ ਆਕਾ ਨੇ ਉਹਨਾਂ ਵੱਲ ਖੜਦੇ ਨੇ। ਕੱਲ ਜਿਹੜੀ ਮੀਟਿੰਗ ਹੋਈ ਸੀ ਬਹਾਦਰਗੜ੍ਹ ਆਪਣਾ ਜਿਹੜੀ ਹੈਗੀ ਹੈ institute, Tohra institute academic training centre ਹੈ ਉੱਥੇ ਮੀਟਿੰਗ ਹੋਈ ਸੀ ਉਸ ਕਮੇਟੀ ਦੀ, ਜਿਹੜੀ ਕਮੇਟੀ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੇ ਬਣਾਈ ਗਈ ਸੀ।
ਜੀ,
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ।
ਜੀ।
ਤੇ ਇਹਦੇ ਚ ਸਾਰੇ ਸੱਤ ਦੇ ਸੱਤ ਮੈਂਬਰ ਹਾਜ਼ਰ ਸੀ। ਧਾਮੀ ਤੋਂ ਬਿਨਾਂ ਜਿਹੜੇ ਬਾਕੀ ਛੇ ਮੈਂਬਰ ਸੀ, ਕਿਰਪਾਲ ਸਿੰਘ ਬਡੂੰਗਰ, ਮਨਪ੍ਰੀਤ ਆਜ਼ਾਦੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ ਤੇ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਮੈਂਬਰ ਬਣਾਏ ਗਏ ਨੇ ਇਹਦੇ ਚ ਬੀਬੀ ਸਤਵੰਤ ਕੌਰ, ਇਹ ਸਾਰੇ ਉੱਥੇ ਹਾਜ਼ਰ ਸੀ।
ਜੀ, ਹੂੰ।
ਬਹੁਤ ਕਹਿੰਦੇ ਚੰਗੇ ਢੰਗ ਨਾਲ ਮੀਟਿੰਗ ਹੋਈ, ਗੱਲਬਾਤ ਹੋਈ ਤੇ ਲਗਭਗ ਸਾਰਿਆਂ ਨੇ ਇਸ ਗੱਲ ਤੋਂ ਸਹਿਮਤੀ ਪ੍ਰਗਟਾਈ ਵੀ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੀ ਨਵੀਂ ਭਰਤੀ ਲਈ, ਵੀ ਉਹਦੀ ਅਗਵਾਈ ਥੱਲੇ ਭਰਤੀ ਹੋਣੀ ਚਾਹੀਦੀ ਹੈ।
ਜੀ, ਹੂੰ।
ਇੱਕ ਤਾਂ ਇਹ ਇਹ ਲੱਗਿਆ ਮਨਦੀਪ ਜੀ, ਜਿਹੜੀ ਇਸ ਮੀਟਿੰਗ 'ਚ ਇੱਕ ਇੱਕ ਗੱਲ ਇਹ ਵੀ ਸਮਝ ਆਈ ਹੈ, ਕਹਿ ਲਓ ਵੀ ਇਹ ਲੱਗ ਰਿਹਾ ਹੈ ਕਿ ਜਿਹੜੇ ਅਕਾਲੀ ਦਲ ਦੇ ਦੇਖੋ ਚਾਰ ਮੈਂਬਰ ਨੇ ਇਹਦੇ 'ਚ, ਬਾਦਲ, ਜੇ ਆਪਾਂ ਬਾਦਲ ਗਰੁੱਪ ਦੀ ਗੱਲ ਕਰ ਲਈਏ, ਜਿਨ੍ਹਾਂ 'ਚ ਕਿਰਪਾਲ ਸਿੰਘ ਬਡੂੰਗਰ, ਮਨਪ੍ਰੀਤ ਇਆਲੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਜਿਹੜੇ ਇਕਬਾਲ ਸਿੰਘ ਝੁੰਦਾ, ਇਹ ਸਿੱਧੇ ਤੌਰ ਤੇ ਅਕਾਲੀ ਦਲ ਬਾਦਲ ਦੀ ਰਹਿਨੁਮਾਈ ਹੇਠ ਕੰਮ ਕਰ ਰਹੇ ਨੇ
ਜੀ।
ਪਰ ਜਿਹੜੀ ਮੀਟਿੰਗ 'ਚ ਗੱਲਾਂ ਬਾਤਾਂ ਹੋਈਆਂ, ਇਵੇਂ ਲੱਗਿਆ ਵੀ ਜਿਵੇਂ ਅਕਾਲੀ ਦਲ ਦੇ ਜਿਹੜੇ ਆਗੂ ਨੇ ਨਾ ਜੀ, ਵੀ ਇਹਨਾਂ ਚਾਰ ਮੈਂਬਰਾਂ ਨੂੰ ਵੀ ਪੂਰੀ ਤੌਰ ਤੇ ਸਹਿਮਤੀ 'ਚ ਨਹੀਂ ਲਈ ਗਿਆ ਜਿਹੜੀ ਵੀਹ ਜਨਵਰੀ ਤੋਂ ਅਕਾਲੀ ਦਲ ਵੱਲੋਂ ਭਰਤੀ ਮੁਹਿੰਮ ਚਲਾਈ ਹੋਈ ਹੈ ਇਵੇਂ ਲੱਗ ਰਿਹਾ ਵੀ ਅਕਾਲੀ ਦਲ 'ਚ ਅਕਾਲੀ ਦਲ ਬਾਦਲ ਦੇ ਇੱਕ ਤਾਂ ਦੇਖੋ ਸੁਧਾਰ ਲਹਿਰ ਵਾਲੇ ਤਾਂ ਪਹਿਲਾਂ ਹੀ ਅਲੱਗ ਨੇ, ਉਹਨਾਂ ਨੂੰ ਤਾਂ ਬਾਗੀ ਕਹਿ ਲਓ ਚਾਹੇ ਜੋ ਮਰਜ਼ੀ ਕਹਿ ਲਓ।
ਜੀ। ਬਿਲਕੁਲ ਜੀ।
ਤੇ ਅਕਾਲੀ ਦਲ ਬਾਦਲ ਦੇ ਅੰਦਰੋਂ ਅੰਦਰ ਵੀ ਬਹੁਤ ਕੁਝ ਰਿੱਝ ਰਿਹਾ ਹੈ ਜਿਹੜਾ ਇਸ ਮੀਟਿੰਗ 'ਚ ਜੇ ਆਪਾਂ ਅੰਦਰਲੀ ਗੱਲ ਦੇਖੀਏ ਤਾਂ ਜਿਵੇਂ ਚਾਰ ਮੈਂਬਰਾਂ ਨੇ ਵੀ ਸਹਿਮਤੀ ਪ੍ਰਗਟਾ ਰਹੇ ਸੀ ਦੂਜੇ ਮੈਂਬਰਾਂ ਨਾਲ ਕਿ ਬਿਲਕੁਲ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਕਮੇਟੀ ਦੀ ਅਗਵਾਈ ਥੱਲੇ ਜਿਹੜੀ ਭਰਤੀ ਹੋਣੀ ਚਾਹੀਦੀ ਹੈ। ਇਹਦਾ ਮਤਲਬ ਫਿਰ ਜਿਹੜੀ ਉਹ ਭਰਤੀ ਕਰ ਰਹੇ ਨੇ ਅਕਾਲੀ ਦਲ ਬਾਦਲ ਵਾਲੇ, ਜਿਹੜੀ ਵੀਹ ਫਰਵਰੀ ਨੂੰ ਕੰਪਲੀਟ ਹੋਣ ਦੇ ਕਿਨਾਰੇ ਹੈ, ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਕਰਨੀ, ਜਿਹੜੇ ਕਹਿੰਦੇ ਸਾਡੇ ਚੌਵੀ ਪੱਚੀ ਲੱਖ ਜਿਹੜੇ ਮੈਂਬਰ ਬਣ ਵੀ ਚੁੱਕੇ ਨੇ। ਫਿਰ ਇਹਦਾ ਮਤਲਬ ਇਵੇਂ ਲੱਗ ਰਿਹਾ ਵੀ ਕੀ ਉਹ ਜਿਹੜੀ ਇਹ ਲੀਡਰ ਨੇ ਵੀ ਇਹਨਾਂ ਦੀ ਵੀ ਸਹਿਮਤੀ ਨਹੀਂ ਲਈ ਗਈ ਬਾਦਲਾਂ ਵੱਲੋਂ ਜਾਂ ਬਾਦਲ ਦੇ ਜਿਹੜੇ ਬਾਕੀ ਸਲਾਈਏ ਨੇ ਜਿਹੜੇ ਭਰਤੀ ਮੁਹਿੰਮ ਚਲਾ ਰਹੇ ਨੇ, ਇਸ ਇਸ ਦਾ ਇਵੇਂ ਲੱਗਦਾ। ਸੋ ਇੱਕ ਤਾਂ ਇਹ ਹੈ ਵੀ ਬਹੁਤ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ, ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਵੀ ਜਿਹੜੀ ਮੀਟਿੰਗ ਹੈ, ਜਿਹੜੀ ਭਰਤੀ ਹੈ, ਉਹ ਅਕਾਲ ਤਖਤ ਸਾਹਿਬ ਵਾਲੀ ਕਮੇਟੀ ਦੀ ਅਗਵਾਈ ਥੱਲੇ ਹੋਣੀ ਚਾਹੀਦੀ ਹੈ। ਹੁਣ ਇਹਦੇ 'ਚ ਮਨਦੀਪ ਜੀ ਇਵੇਂ ਹੈ ਕਿ ਗਿਆਰਾਂ ਤਰੀਕ ਨੂੰ ਭੁੰਦੜ ਨੂੰ ਬੁਲਾ ਲਿਆ ਹੁਣ ਇਹਨਾਂ ਨੇ ਵੀ ਅਗਲੀ ਮੀਟਿੰਗ 'ਚ ਭੁੰਦੜ ਸਾਹਿਬ ਆਉਣਗੇ ਉੱਥੇ ਮੀਟਿੰਗ ਹੋਊਗੀ ਬਹਾਦਰਗੜ੍ਹ, ਜਿਹੜੀ ਜਿੱਥੇ ਪਹਿਲਾਂ ਮੀਟਿੰਗ ਹੋਈ ਸੀ ਕੱਲ੍ਹ, ਉੱਥੇ ਹੀ ਇਹ ਮੀਟਿੰਗ ਅਗਲੀ ਵੀ ਹੋਣੀ ਹੈ।
ਜੀ, ਬਿਲਕੁਲ ਜੀ।
ਵੀ ਹੁਣ ਭੁੰਦੜ ਸਾਹਿਬ ਨੂੰ ਪੁੱਛਿਆ ਜਾਊਗਾ ਵੀ ਕੀ ਤੁਸੀਂ ਇਸ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦੇ ਹੋ?
ਹੂੰ।
ਹੁਣ ਭੁੰਦੜ ਸਾਹਿਬ ਕੀ ਕਹਿਣਗੇ? ਦੇਖੋ, ਜੇ ਉਹਨਾਂ ਨੇ ਕਿਹਾ ਵੀ ਨਹੀਂ ਮਾਨਤਾ ਦਿੰਦੇ, ਫਿਰ ਅਕਾਲ ਤਖਤ ਸਾਹਿਬ ਦਾ ਏਜੰਡਾ ਹੈ।
ਹੂੰ।
ਜੇ ਉਹ ਕਹਿਣਗੇ ਵੀ ਮਾਨਤਾ ਦਿੰਦੇ ਆ, ਫਿਰ ਹੁਣ ਤੱਕ ਅਕਾਲੀ ਦਲ ਵੱਲੋਂ ਕੀਤੀ ਗਈ ਭਰਤੀ ਰੱਦ ਹੈ, ਫਿਰ ਨਵੇਂ ਸਿਰਿਓਂ ਸਾਰੀ ਭਰਤੀ ਹੋਊਗੀ।
ਬਿਲਕੁਲ।
ਫਿਰ ਪਹਿਲੀ ਭਰਤੀ ਦੇ ਤਾਂ ਕੋਈ ਮਾਅਨੇ ਨਹੀਂ ਨਾ ਰਹੇ ਜਿਹੜੇ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਤੋਂ ਬਿਨਾਂ ਹੋਈ ਆ ਭਰਤੀ, ਫਿਰ ਤਾਂ ਨਹੀਂ ਕੋਈ ਮਾਇਨੇ ਰੱਖੇਗੀ, ਫਿਰ ਰੱਦ ਕਰਨੀ ਪਊਗੀ। ਜੇ ਉਹ ਹੁਣ ਕੀ ਵਿੱਚ ਵਿਚਾਲੇ ਦਾ ਕਿਹੜਾ ਰਾਹ ਤਲਾਸ਼ ਕਰ ਲੈਣਗੇ ਉਹ ਬਲਵਿੰਦਰ ਸਿੰਘ ਭੁੰਦੜ?
ਹੂੰ
ਬਹੁਤ ਔਖਾ ਹੈ, ਕੋਈ ਰਾਹ ਮੈਨੂੰ ਨਹੀਂ ਲੱਗਦਾ ਕਿ ਬਲਵਿੰਦਰ ਸਿੰਘ ਭੁੰਦੜ ਜਾਂ ਅਕਾਲੀ ਦਲ ਨੂੰ ਕੋਈ ਰਾਹ ਨਜ਼ਰ ਆਏਗਾ। ਇਸ ਕਮੇਟੀ ਨੇ, ਜਿਹੜੀ ਸੱਤ ਮੈਂਬਰੀ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਹੈ, ਇੱਕ ਕਿਸਮ ਦਾ ਅਕਾਲੀ ਦਲ ਨੂੰ ਆਪਣੇ ਸਕੰਜੇ 'ਚ ਫਸਾ ਲਿਆ।
ਜੀ।
ਇਕੱਲਾ ਬਲਵਿੰਦਰ ਸਿੰਘ ਭੁੰਦੜ ਸਕੰਜੇ 'ਚ ਨਹੀਂ ਫਸਿਆ। ਜੇ ਬਲਵਿੰਦਰ ਸਿੰਘ ਭੁੰਦੜ ਉੱਥੇ ਕਹਿੰਦਾ ਹੈ ਵੀ ਹਾਂ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦਾ, ਮੈਂ ਕਹਿੰਦੇ ਰਹੇ ਨੇ ਅਕਾਲੀ ਦਲ ਵਾਲੇ ਅਸੀਂ ਮਾਨਤਾ ਦਿੰਦੇ ਹਾਂ ਇਹਨਾਂ ਨੂੰ, ਭਾਵੇਂ ਕਹਿੰਦੇ ਸੀ ਵੀ ਭਰਤੀ ਨਹੀਂ ਜੀ ਅਸੀਂ ਇਹਦੇ ਥਰੂ ਕਰ ਸਕਦੇ, ਤਕਨੀਕੀ ਕਾਰਨ ਨੇ ਸਾਡੀ ਜਿਹੜੀ ਹੈਗੀ ਰਜਿਸਟ੍ਰੇਸ਼ਨ ਰੱਦ ਹੋ ਕਰ ਸਕਦਾ ਚੋਣ ਕਮਿਸ਼ਨ, ਇਹ ਗੱਲ ਕਹਿੰਦੇ ਰਹੇ ਨੇ। ਪਰ ਹੁਣ ਜਦੋਂ ਭਰਤੀ ਮੀਟਿੰਗ ਹੋ ਗਈ, ਖੁਦ ਅਕਾਲੀ ਦਲ ਦੇ ਜਿਹੜੇ ਚਾਰ ਆਗੂ ਇਹਦੇ 'ਚ ਸ਼ਾਮਲ ਨੇ, ਤੇ ਫਿਰ ਉੱਥੇ ਫੈਸਲਾ ਹੋ ਗਿਆ ਵੀ ਭੂੰਦੜ ਸਾਹਿਬ ਨੂੰ ਬੁਲਾ ਕੇ ਪੁੱਛਣਾ। ਹੁਣ ਭੂੰਦੜ ਸਾਹਿਬ ਕੀ ਰਾਹ ਅਖਤਿਆਰ ਕਰਨਗੇ, ਬਹੁਤ ਵੱਡੀ ਦੇਖਣ ਵਾਲੀ ਗੱਲ ਹੋਊਗੀ। ਭੂੰਦੜ ਸਾਹਿਬ ਕੀ ਦਲੀਲਾਂ ਨਾਲ ਜਿਹੜੀ ਕੀਤੀ ਜਾ ਰਹੀ ਭਰਤੀ ਉਹਨੂੰ ਕਿਵੇਂ ਉਹ ਸਹੀ ਠਹਿਰਾਉਣਗੇ ਕਿ ਹਾਂ ਜਿਹੜੀ ਭਰਤੀ ਅਸੀਂ ਕਰ ਰਹੇ ਹਾਂ ਬਿਲਕੁਲ ਠੀਕ ਹੈ, ਤੁਸੀਂ ਇਹਨੂੰ ਮਾਨਤਾ ਦੇ ਦਿਓ। ਜੇ ਉਹ ਇਹ ਕਹਿਣਗੇ ਵੀ ਮੈਂ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮਾਨਤਾ ਦਿੰਦਾ, ਫਿਰ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਕਿਵੇਂ ਜਾਣਗੇ ਦੁਬਾਰਾ?
ਹੂੰ
ਕਿਉਂਕਿ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਬਾਰ-ਬਾਰ ਇਤਰਾਜ਼ ਜਤਾ ਚੁੱਕੇ ਨੇ ਵੀ ਤੁਸੀਂ ਇੱਕ ਕਿਉਂ ਨਹੀਂ ਕਮੇਟੀ ਨੂੰ ਮੰਨਦੇ, ਤੁਸੀਂ ਕਿਉਂ ਨਹੀਂ ਕਮੇਟੀ ਕਾਰਜਸ਼ੀਲ ਕਰਦੇ, ਇਹ ਤੁਸੀਂ ਕਿਉਂ ਨਹੀਂ ਇਸ ਕਮੇਟੀ ਥੱਲੇ ਭਰਤੀ ਕਰਦੇ ਹੋ? ਤਾਂ ਕਮੇਟੀ ਨੂੰ ਵੀ ਨਿਰਦੇਸ਼ ਦੇ ਚੁੱਕੇ ਨੇ ਕਿ ਤੁਹਾਡੀ ਅਗਵਾਈ 'ਚ ਭਰਤੀ ਕਰੋ, ਤੁਸੀਂ ਕਾਰਜਸ਼ੀਲ ਹੋ।
ਜੀ ਹੂੰ
ਉਹਨਾਂ ਨੇ ਤਾਂ ਜਿਹੜੇ ਅਕਾਲੀ ਦਲ ਵਾਲੇ ਕਹਿੰਦੇ ਸੀ ਮੈਂਬਰ ਹੋਰ ਵਧਾ ਲਓ, ਇਹਦੇ ਚੋਂ ਵੀ ਮੰਗ ਪ੍ਰਵਾਨ ਕਰਤੀ ਸੀ ਕਿ ਨਹੀਂ ਕੋਈ ਹੋਰ ਨਵਾਂ ਮੈਂਬਰ ਨਹੀਂ ਭਰਤੀ ਇਹਦੇ 'ਚ ਪਾਵਾਂਗੇ, ਅੱਠ ਮੈਂਬਰ ਹੋਰ ਪਵਾਉਣਾ ਚਾਹੁੰਦੇ ਸੀ ਅਕਾਲੀ ਦਲ ਵਾਲੇ ਕਿ ਪੰਦਰਾਂ ਮੈਂਬਰੀ ਬਣਾ ਲਓ।
ਜੀ।
ਇਸ ਕਰਕੇ ਬਲਵਿੰਦਰ ਸਿੰਘ ਭੂੰਦੜ ਹੁਣ ਵਿਚਾਲੇ ਫਸ ਗਏ।
ਹੂੰ ਬਿਲਕੁਲ।
ਉਹ ਬਾਦਲਾਂ ਵੱਲ ਜਾਣਗੇ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਜਾਣਗੇ, ਇਹ ਹੁਣ ਗਿਆਰਾਂ ਤਰੀਕ ਦੱਸੂਗੀ।
ਹੂੰ
ਪਰ ਮੈਨੂੰ ਇਵੇਂ ਲੱਗਦਾ ਹੈ ਕਿ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਵੱਲ ਜਾਣਾ ਪਊਗਾ, ਕੋਈ ਰਾਹ ਨਹੀਂ ਹੈ ਹੋਰ, ਤੇ ਜਾਣਾ ਚਾਹੀਦਾ ਵੀ ਹੈ।
ਹੂੰ
ਜੇ ਕੀ ਹੋ ਗਿਆ, ਦੁਬਾਰਾ ਫਾਰਮੇ ਛਾਪਣੇ ਨੇ ਮਨਦੀਪ ਜੀ, ਇਸ ਤੋਂ ਬਾਅਦ ਇਹਦਾ ਕੁਝ ਹੋਣਾ ਨਹੀਂ, ਦੁਬਾਰਾ ਫਾਰਮੇ ਛਾਪਣੇ ਨੇ ਤੇ ਦੁਬਾਰਾ ਛਪਾ ਕੇ ਭਰਤੀ ਕਰਾ ਲੈਣਾ।
ਜੀ।
ਤਾਂ ਅਕਾਲੀ ਦਲ ਬੇਲੋੜਾ ਵਿਵਾਦ ਹੁਣ ਤੱਕ ਖੜਾ ਕਰ ਰਿਹਾ ਭਰਤੀ ਲਈ। ਜੇ ਇਹ ਭਰਤੀ ਅਕਾਲੀ ਦਲ ਵਾਲੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ 'ਚ ਵੀ ਕਰਵਾ ਲੈਂਦੇ ਤਾਂ ਵੀ ਕਿਹੜਾ ਪਹਾੜ ਡਿੱਗਣ ਲੱਗਿਆ ਸੀ।
ਹੂੰ ਹੂੰ
ਜਿਹੜੇ ਮੈਂਬਰ ਨੇ, ਦੇਖੋ ਜਿਹੜਾ ਢਾਂਚਾ ਹੈ, ਜਿਹੜਾ ਸਿਸਟਮ ਹੈ, ਉਹ ਪਿੰਡਾਂ ਪੱਧਰ ਤੱਕ ਉਹ ਅਕਾਲੀ ਦਲ ਦਾ ਹੀ ਹੈ।
ਹੂੰ
ਭਰਤੀ ਵੀ ਜਿਹੜੇ ਅਕਾਲੀ ਦਲ ਬਾਦਲ ਦੇ ਬੰਦਿਆਂ ਨੇ ਕਰਨੀ ਹੈ, ਚਾਹੇ ਅੱਜ ਕਰਵਾ ਲਓ, ਚਾਹੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ 'ਚ ਵੀ ਕਰ ਲੈਂਦੇ ਤਾਂ ਵੀ ਉਹਨਾਂ ਨੇ ਕਰਨੀ ਹੈ। ਹੋਰ ਤਾਂ ਕੋਈ ਢਾਂਚਾ ਹੀ ਨਹੀਂ ਹੈਗਾ ਪਿੰਡ ਅਕਾਲੀ ਦਲ ਦਾ ਕਿਸੇ ਹੋਰ ਢਾਂਚੇ ਦਾ। ਤੇ ਫਿਰ ਜਦੋਂ ਲੋਕ ਸਾਰੇ ਪ੍ਰਵਾਨ ਕਰ ਰਹੇ ਨੇ ਕਿ ਹਾਂ ਕਿ ਅਸੀਂ ਸੱਤ ਮੈਂਬਰੀ ਕਮੇਟੀ ਦੀ ਭਰਤੀ ਪ੍ਰਵਾਨ ਕਰਦੇ ਹਾਂ ਪਰ ਬਾਦਲਾਂ ਦੀ ਭਰਤੀ ਨਹੀਂ, ਤਾਂ ਸਗੋਂ ਬਾਦਲਾਂ ਨੂੰ ਤਾਂ ਫਾਇਦਾ ਹੋਣਾ ਸੀ ਇਹਦੇ ਨਾਲ। ਬੇਲੋੜਾ ਵਿਵਾਦ ਭਰਤੀ ਸੰਬੰਧੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਿਰਜ ਰਹੇ ਨੇ। ਅਜਿਹਾ ਵਿਵਾਦ ਉਹਨਾਂ ਨੇ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਲੈ ਕੇ ਵੀ ਵਰਤਾਂਤ ਸਿਰਜਿਆ ਸੀ ਕਿ ਉਹ ਅਸਤੀਫਾ ਪ੍ਰਵਾਨ ਨਹੀਂ ਕਰ ਰਹੇ ਸੀ ਉਹਨਾਂ ਦਾ।
ਜੀ।
ਇਸ ਕਰਕੇ ਲਗਾਤਾਰ ਫਿਰ ਕਿੰਨੀ ਆਲੋਚਨਾ ਹੋਈ ਤੇ ਬਾਅਦ ਚ ਪ੍ਰਵਾਨ ਵੀ ਕਰ ਲਿਆ। ਤਾਂ ਫਾਇਦਾ ਕੀ ਹੈ ਵੀ ਜੇ ਜਿਵੇਂ ਕਹਿੰਦੇ ਨੇ ਵੀ ਬੱਕਰੀ ਨੇ ਦੁੱਧ ਦਿੱਤਾ ਪਰ ਦਿੱਤਾ ਮਿੰਗਣਾ ਪਾ ਕੇ, ਵੀ ਜੇ ਤੁਸੀਂ ਦੁੱਧ ਦੇਣਾ ਹੀ ਹੈ, ਤੁਹਾਡਾ ਵਧੀਆ ਮਾਹੌਲ ਬਣ ਗਿਆ ਸੀ ਅਕਾਲੀ ਦਲ ਦਾ, ਅਕਾਲੀ ਦਲ ਉੱਪਰ ਨੂੰ ਉੱਠਣ ਲੱਗਿਆ ਸੀ।
ਹੂੰ
ਅਕਾਲੀ ਦਲ ਦੇ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਜਿਸ ਸਾਦਗੀ ਨਾਲ, ਜਿਸ ਨਿਮਰਤਾ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਫੈਸ ਹੋ ਪੇਸ਼ ਹੋ ਕੇ ਗਲ 'ਚ ਪੱਲਾ ਪਾ ਕੇ ਸਾਰੇ ਪਿਛਲੇ ਗੁਨਾਹ ਤੇ ਗਲਤੀਆਂ ਆਪਣੀ ਝੋਲੀ ਪਵਾ ਕੇ ਜਿਵੇਂ ਉਹਨਾਂ ਨੇ ਸਜ਼ਾ ਲਵਾਈ ਸੀ, ਜਿਸ ਨਿਮਰਤਾ ਨਾਲ ਉਹਨਾਂ ਨੇ ਉਹ ਸਜ਼ਾ ਪੂਰੀ ਕੀਤੀ, ਜਿਸ ਜਿਹਨੇ ਪੂਰੀ ਤਰ੍ਹਾਂ ਸ਼ਾਂਤੀ ਨਾਲ ਉਹ ਗੋਲੀ ਚੱਲੀ ਤਾਂ ਵੀ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਉੱਥੇ ਆਰਾਮ ਨਾਲ ਬੈਠੇ ਰਹੇ।
ਹੂੰ
ਉਹ ਉਹ ਨਾਲ ਸੁਖਬੀਰ ਸਿੰਘ ਬਾਦਲ ਦਾ ਕੱਦ ਵਧਿਆ ਸੀ, ਅਕਾਲੀ ਦਲ ਦਾ ਵੀ ਕੱਦ ਵਧਿਆ ਸੀ।
ਹੂੰ
ਪਰ ਇਸ ਤੋਂ ਬਾਅਦ ਜਦੋਂ ਫੇਰ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਜਿਹੜਾ ਨਾਲ ਦੀ ਨਾਲ ਲਾਗੂ ਨਾ ਕਰਨਾ, ਭਰਤੀ ਬਾਰੇ ਲਗਾਤਾਰ ਭੰਬਲ ਭੂਸੇ ਪੈਦਾ ਕਰਨਾ, ਕਦੇ ਸੰਵਿਧਾਨ ਦੀਆਂ ਗੱਲਾਂ, ਕਦੇ ਤਕਨੀਕੀ ਗੱਲਾਂ, ਵੀ ਯਾਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਬੜਾ ਕਿਹੜਾ ਸੰਵਿਧਾਨ ਹੈ ਅਕਾਲੀ ਦਲ ਦਾ?
ਹੂੰ
ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ, ਤੇ ਜੇ ਜੇ ਦੂਜੇ ਸੰਵਿਧਾਨ ਦਾ ਤੁਹਾਨੂੰ ਕੋਈ ਰਜਿਸਟ੍ਰੇਸ਼ਨ ਰੱਦ ਵੀ ਹੁੰਦੀ ਹੈ ਤਾਂ ਹੋ ਜਾਣ ਤੋਂ ਫਿਰ ਕੀ ਗੋਲੀ ਚੱਲਣ ਲੱਗੀ ਹੈ, ਕੀ ਹੋਣ ਲੱਗਿਆ?
ਬਿਲਕੁਲ।
ਜਦੋਂ ਤੁਸੀਂ ਮੀਰੀ ਪੀਰੀ ਦੇ ਏਡੇ ਵੱਡੇ ਤਖਤ ਨੂੰ ਸਮਰਪਿਤ ਹੋ, ਤੁਸੀਂ ਕਹਿੰਦੇ ਹੋ ਸੱਚੇ ਸਿੱਖ ਆ, ਤੁਸੀਂ ਕਹਿੰਦੇ ਹੋ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਤਾਂ ਫਿਰ ਕਿਹੜੀ ਗੱਲ ਸੀ, ਮੰਨ ਲੈਣੀ ਚਾਹੀਦੀ ਸੀ ਗੱਲ।
ਹੂੰ ਜੀ
ਤੇ ਹੁਣ ਵੀ ਹਾਲੇ ਡੁੱਲੇ ਹੋਏ ਬੇਰਾਂ ਦਾ ਕੁਝ ਨਹੀਂ ਵਿਗੜਿਆ ਮਨਦੀਪ ਜੀ, ਬਿਨਾਂ ਕਿਸੇ ਦੇਰੀ ਤੋਂ ਹਾਲੇ ਵੀ ਭਾਵੇਂ ਬਹੁਤ ਸਾਰੇ ਸਲਾਹੀਏ ਹੋਣਗੇ, ਕਹਿਣਗੇ ਭੂੰਦੜ ਸਾਹਿਬ ਨੂੰ ਇਵੇਂ ਕਰਨਾ ਚਾਹੀਦਾ, ਇਵੇਂ ਕਰਨਾ ਚਾਹੀਦਾ, ਇਵੇਂ ਕਰਨਾ ਚਾਹੀਦਾ, ਇਵੇਂ ਕਰ ਲੈਣਾ ਚਾਹੀਦਾ, ਪਰ ਅੱਜ ਵੀ ਅਕਾਲੀ ਦਲ ਲਈ ਮੈਂ ਇਹ ਸਮਝਦਾ ਕਿ ਬਹੁਤ ਵਧੀਆ ਮੌਕਾ ਹੈ ਦੁਬਾਰਾ ਫੇਰ ਮੁੱਖ ਧਾਰਾ 'ਚ ਸ਼ਾਮਲ ਹੋਣ ਦਾ, ਦੁਬਾਰਾ ਫੇਰ ਲੋਕਾਂ ਦੀ ਹਮਦਰਦੀ ਜਿੱਤਣ ਦਾ, ਦੁਬਾਰਾ ਫੇਰ ਸਿੱਖ ਪੰਥ ਦੀ ਜਿਹੜੀ ਹਮਦਰਦੀ ਹੈ ਆਪਣੇ ਵੱਲ ਕਰਨ ਦਾ, ਦੁਬਾਰਾ ਫੇਰ ਸਿੱਖ ਵੋਟਾਂ ਨੂੰ ਆਪਣੇ ਵੱਲ ਖਿੱਚਣ ਦਾ ਬਹੁਤ ਢੁਕਵਾਂ ਮੌਕਾ ਹੈ ਅਕਾਲੀ ਦਲ ਕੋਲ, ਨਹੀਂ ਗਵਾਉਣਾ ਚਾਹੀਦਾ ਅਕਾਲੀ ਦਲ ਨੂੰ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਹੂੰ ਜੇਕਰ ਜੀ ਜੇਕਰ ਬਲਵਿੰਦਰ ਸਿੰਘ ਭੂੰਦੜ ਉਸ ਦਿਨ ਨਹੀਂ ਮੰਨਦੇ ਹੈਗੇ ਤਾਂ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਫਿਰ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਦਿਆ ਜਾ ਸਕਦਾ ਜੀ?
ਚੁੱਪ ਕਰਕੇ ਬਲ ਬਿਲਕੁਲ, ਦੇਖੋ ਹੁਣ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨਿਰਦੇਸ਼ ਹੈ।
ਹੂੰ
ਮਨਦੀਪ ਜੀ, ਅਕਾਲ ਤਖਤ ਸਾਹਿਬ ਨੇ ਕੋਈ ਅਪੀਲ ਨਹੀਂ ਕੀਤੀ ਹੋਈ ਅਕਾਲੀ ਦਲ ਨੂੰ, ਅਕਾਲ ਤਖਤ ਸਾਹਿਬ ਨੇ ਕੋਈ ਸਲਾਹ ਨਹੀਂ ਦਿੱਤੀ ਹੋਈ ਅਕਾਲੀ ਦਲ ਨੂੰ ਕਿ ਤੁਸੀਂ ਸਲਾਹ ਮੰਨ ਲਓ ਸਾਡੀ।
ਹੂੰ ਹੁਕਮ ਕੀਤਾ।
ਬਹੁਤ ਸਾਰੀਆਂ ਸਲਾਹਾਂ ਹੁੰਦੀਆਂ ਨੇ, ਦੇ ਦਿੰਦੇ ਨੇ ਵੀ ਇਵੇਂ ਕਰ ਲਓ, ਇਵੇਂ ਕਰ ਲਓ, ਉਹ ਟਾਲ ਸਕਦੇ ਨੇ।
ਹੂੰ
ਤਾਂ ਨਿਰਦੇਸ਼ ਹੈ, ਤਾਂ ਹੁਕਮ ਇਹਨੂੰ ਕਿਵੇਂ ਰੋਕ, ਕਿਵੇਂ ਨਹੀਂ ਮੰਨਣਗੇ? ਉਹ ਮੰਨਣਾ ਪਊਗਾ, ਨਹੀਂ ਮੰਨਣਗੇ।
ਜੀ। ਹੂੰ
ਹੁਣ ਜੇ ਬਲਵਿੰਦਰ ਸਿੰਘ ਭੂੰਦੜ ਕਹੂਗਾ ਮੈਂ ਨਹੀਂ ਮਾਨਤਾ ਦਿੰਦਾ, ਅਗਲਾ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣਗੇ ਆ ਜਾ ਭਾਈ, ਫਿਰ ਉਹ ਇੱਥੇ, ਫਿਰ ਕੀ ਰਹੂਗੀ ਅਕਾਲੀ ਦਲ ਦੀ?
ਹੂੰ
ਇਸ ਕਰਕੇ ਅਕਾਲੀ ਦਲ ਨੂੰ ਜੇ ਜੇ ਕਹਿਣਾ ਚਾਹੀਦਾ ਬਿਲਕੁਲ ਮੰਨਦੇ ਆ, ਜੇ ਤਾਂ ਕਮੇਟੀ ਪ੍ਰਵਾਨ ਕਰ ਲੈਂਦੀ ਹੈ। ਹੋ ਸਕਦੇ ਬੰਦੇ ਬਹੁਤ ਸਾਰੇ ਰਾਹ ਨਿਕਲ ਜਾਂਦੇ ਨੇ, ਕਹਿਣਗੇ ਹਾਂਜੀ ਸੱਤ ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰਦੇ, ਸੱਤ ਮੈਂਬਰੀ ਕਮੇਟੀ ਕਹਿ ਲਓ ਵੀ ਜਿਹੜੀ ਹੁਣ ਤੱਕ ਭਰਤੀ ਹੋਈ ਹੈ ਚੈੱਕ ਕਰ ਸਕਦੇ ਨੇ ਉਹ, ਵੀ ਉਹ ਆਪਣੀ ਤਰਕ ਤੇ ਦਲੀਲ ਰੱਖ ਸਕਦੇ ਨੇ ਭੂੰਦੜ ਸਾਹਿਬ ਕਿ ਅਸੀਂ ਤੁਹਾਨੂੰ ਪ੍ਰਵਾਨ ਕਰਦੇ ਹਾਂ ਜੀ, ਅਸੀਂ ਇਹ ਭਰਤੀ ਕੀਤੀ ਹੈ ਹੁਣ ਤੱਕ, ਇਹ ਇਹ ਸਾਡੀ ਭਰਤੀ ਹੈ ਇਸ ਜ਼ਿਲ੍ਹੇ ਦੀ, ਇਸ ਬਲਾਕ ਦੀ, ਵੀ ਜੇ ਤੁਹਾਨੂੰ ਠੀਕ ਲੱਗਦੀ ਹੈ ਤਾਂ ਇਹਨੂੰ ਸਵੀਕਾਰ ਕਰ ਲਓ, ਜੇ ਨਹੀਂ ਲੱਗਦੀ ਤਾਂ ਨਵੇਂ ਸਿਰੋਂ ਕਰਾ ਲਓ।
ਬਿਲਕੁਲ। ਹੂੰ ਜੀ। ਹੂੰ ਬਿਲਕੁਲ।
ਹੁਣ ਅਕਾਲੀ ਦਲ ਲਈ ਮੈਨੂੰ ਲੱਗਦਾ ਕਿ ਸਭ ਤੋਂ ਚੰਗਾ ਤੇ ਸੌਖਾ ਰਾਹ ਹੈ। ਤੇ ਜੇ ਹੁਣ ਫੇਰ ਅਕਾਲੀ ਦਲ ਕੋਈ ਨਵੇਂ ਨਵੇਂ ਵਰਤਾਂਤ, ਕੋਈ ਬਹਾਨੇ, ਕੋਈ ਮਨ ਘੜਤ ਕਹਾਣੀਆਂ ਘੜ ਕੇ ਫੇਰ ਕੋਈ ਕੋਸ਼ਿਸ਼ ਕਰੂਗਾ ਵੀ ਕਮੇਟੀ ਨੂੰ ਇਗਨੋਰ ਕਰਨ ਦੀਆਂ, ਤਾਂ ਇਹਦੇ ਨਾਲ ਅਕਾਲੀ ਦਲ ਦਾ ਨੁਕਸਾਨ ਹੋਊਗਾ। ਇਸ ਕਰਕੇ ਗਿਆਰਾਂ ਤਰੀਕ ਨੂੰ ਬਲਵਿੰਦਰ ਸਿੰਘ ਭੂੰਦੜ ਲਈ ਪਰਖ ਦੀ ਘੜੀ ਹੈ, ਉਹਨੂੰ ਅਕਾਲ ਤਖਤ ਸਾਹਿਬ ਵੱਲ ਖੜਨਾ ਚਾਹੀਦਾ, ਨਹੀਂ ਇੱਧਰ ਉੱਧਰ ਵਲ ਫੇਰ ਕਰਨੇ ਚਾਹੀਦੇ।
ਜੀ
ਸਪਸ਼ਟ ਸ਼ਬਦਾਂ 'ਚ ਕਹਿ ਦੇਣਾ ਚਾਹੀਦਾ, ਭਾਈ ਤੁਹਾਨੂੰ ਪ੍ਰਵਾਨ ਕਰਦੇ ਹਾਂ, ਤੁਸੀਂ ਸੁਪਰੀਮ ਹੋ, ਤੁਸੀਂ ਜੋ ਫੈਸਲਾ ਲੈਣਾ ਲੈ ਲਓ।
ਬਿਲਕੁਲ ਜੀ ਬਿਲਕੁਲ। ਹੂੰ
ਜੇ ਉਹ ਕਹਿਣਗੇ ਭਰਤੀ ਰੱਦ ਨਵੇਂ ਸਿਰੇ ਹੋਊਗੀ ਤਾਂ ਅਕਾਲੀ ਦਲ ਨੂੰ ਹੱਸ ਕੇ ਤੇ ਖਿੜੇ ਮੱਥੇ ਨਾਲ ਪ੍ਰਵਾਨ ਕਰ ਲੈਣੀ ਚਾਹੀਦੀ ਹੈ ਗੱਲ। ਜੇ ਉਹ ਕਹਿਣਗੇ ਵੀ ਇਹੀ ਜੋ ਭਰਤੀ ਮਨਜ਼ੂਰ ਹੈ, ਪੰਦਰਾਂ ਦਿਨ ਹੋਰ ਵਾਧਾ ਕਰ ਲਓ ਇਹਦੇ 'ਚ ਕੰਮ, ਜਾਣੀ ਕਿ ਕਮੇਟੀ ਨੂੰ ਸੌਂਪ ਦੇਣਾ ਸਾਰੀਆਂ ਸੇਵਾਵਾਂ ਵੀ ਜਿਵੇਂ ਤੁਸੀਂ ਤੁਹਾਨੂੰ ਠੀਕ ਲੱਗਦਾ ਐਵੇਂ ਕਰ ਲਓ।
ਹੂੰ ਬਿਲਕੁਲ ਜੀ। ਹੂੰ
ਤੇ ਜੇ ਅਕਾਲੀ ਦਲ ਇਵੇਂ ਨਹੀਂ ਕਰੂਗਾ ਤਾਂ ਅਕਾਲੀ ਦਲ ਫੇਰ ਦੁਬਾਰਾ ਕਿਸੇ ਸੰਕਟ 'ਚ, ਨਵੇਂ ਸੰਕਟ 'ਚ ਫਸੂਗਾ। ਇਸ ਕਰਕੇ ਗਿਆਰਾਂ ਤਰੀਕ ਦੀ ਹੁਣ ਜਿਹੜੀ ਮੀਟਿੰਗ ਹੈ ਬਹੁਤ ਅਹਿਮ ਹੈ। ਬਲਵਿੰਦਰ ਸਿੰਘ ਭੂੰਦੜ ਕੀ ਫੈਸਲਾ ਲੈਂਦੇ ਨੇ, ਕੀ ਕਰਦੇ ਨੇ, ਇਹ ਹੁਣ ਗਿਆਰਾਂ ਤਰੀਕ ਦੱਸੂਗੀ। ਪਰ ਇਹ ਜਿਹੜੀ ਕਮੇਟੀ ਹੈ, ਸੱਤ ਮੈਂਬਰੀ ਕਮੇਟੀ, ਉਹਨੇ ਇੱਕ ਸੁਰਤਾ ਨਾਲ, ਸਰਬਸੰਮਤੀ ਨਾਲ, ਚੰਗੇ ਮਾਹੌਲ 'ਚ ਜੋ ਮੀਟਿੰਗ ਕਰਕੇ ਜੋ ਇਹ ਬਹੁਤ ਵੱਡੀ ਜਿਹੜਾ ਫੈਸਲਾ ਲਿਆ, ਮੈਂ ਸਮਝਦਾ ਕਿ ਅਕਾਲੀ ਦਲ ਨੂੰ ਜਿਵੇਂ ਕਹਿੰਦੇ ਨਾ ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਸਿਰੇ ਦੀ ਸੱਟ ਮਾਰੀ ਹੈ ਉਹਨਾਂ ਨੇ ਅਕਾਲੀ ਦਲ ਦੀ, ਜਿਹੜੀ ਹੁਣ ਤੱਕ ਸਾਰੀ ਤੋੜ ਭੰਨ ਇਹ ਉਹ ਜੋ ਵਰਤਾਂਤ ਜੋ ਕਾਲੀ ਕਾਲੀ ਨਾਲ ਜੋ ਭਰਤੀ ਕਰਾਉਣ ਦੀ ਜਿੰਨੀਆਂ ਵੀ ਕੋਸ਼ਿਸ਼ਾਂ ਸੀ, ਉਹਨਾਂ ਨੂੰ ਇੱਕ ਕਿਸਮ ਦਾ ਉਹਨਾਂ ਨੇ ਆਪਣੇ ਇੱਕੋ ਸੱਟ ਨਾਲ ਖੂੰਜੇ ਲਾ ਤਿਆ।
ਹੂੰ
ਭਾਵੇਂ ਜਿਹੜੇ ਜਿਹੜੇ ਮਰਜ਼ੀ ਦਿਮਾਗ ਦੀ ਕਾਢ ਹੋਵੇ ਕਿ ਭੂੰਦੜ ਸਾਹਿਬ ਤੋਂ ਪਹਿਲਾਂ ਪੁੱਛੋ ਕਿ ਕਮੇਟੀ ਨੂੰ ਮੰਨਦੇ ਜਾਂ ਨਹੀਂ ਮੰਨਦੇ, ਪਰ ਜੋ ਵੀ ਫੈਸਲਾ ਇਹ ਕੱਲ੍ਹ ਲਿਆ ਸੱਤ ਮੈਂਬਰੀ ਕਮੇਟੀ ਨੇ, ਬਹੁਤ ਅਹਿਮ ਹੈ।
ਜੀ ਜੀ
ਇਹਦੇ ਨਾਲ ਇੱਕ ਵਾਰੀ ਜਿੱਥੇ ਅਕਾਲ ਤਖਤ ਸਾਹਿਬ ਦੀ ਫੇਰ ਮਹੱਤਤਾ ਵਧੇਗੀ, ਉੱਥੇ ਪਤਾ ਵੀ ਲੱਗ ਜਾਏਗਾ ਕਿ ਜਿਹੜੇ ਲੀਡਰ ਨੇ ਸਿਰਫ ਗੱਲਾਂ ਹੀ ਕਰਦੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ ਜਾਂ ਵਾਕਈ ਦਿਲੋਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਵੀ ਨੇ।
ਹੂੰ
ਇਹ ਹੁਣ ਗਿਆਰਾਂ ਤਰੀਕ ਨੂੰ ਬਲਵਿੰਦਰ ਸਿੰਘ ਭੂੰਦੜ ਦਾ ਜਿਹੜਾ ਫੈਸਲਾ ਹੋਏਗਾ ਉਹ ਦੱਸੇਗਾ। ਪਰ ਅੱਜ ਦੇ ਦਿਨ ਅਕਾਲੀ ਦਲ ਵੱਲੋਂ ਜਿਹੜੀ ਕੀਤੀ ਜਾ ਰਹੀ ਭਰਤੀ ਹੈ ਉਹਦੇ ਤੇ ਸਵਾਲ ਚਿੰਨ੍ਹ, ਪ੍ਰਸ਼ਨ ਚਿੰਨ੍ਹ ਜ਼ਰੂਰ ਲੱਗ ਗਿਆ।
ਹੂੰ
ਤੇ ਮੈਨੂੰ ਤਾਂ ਇਹ ਵੀ ਮੈਂ ਤਾਂ ਇਹ ਵੀ ਕਹਿ ਸਕਦਾ ਕਿ ਜਿਹੜੀ ਭਰਤੀ ਚੱਲ ਰਹੀ ਹੈ ਉਹਨੂੰ ਰੋਕ ਲੈਣਾ ਚਾਹੀਦਾ ਗਿਆਰਾਂ ਤਰੀਕ ਤੱਕ, ਤਾਂ ਕਿ ਹੁਣ ਜਦੋਂ ਤੁਸੀਂ ਜਿਹੜੀ ਕਮੇਟੀ ਹੈ ਮੀਟਿੰਗ ਹੋ ਲਈ ਤੇ ਕਮੇਟੀ ਤਿਆਰ ਹੈ ਸਾਰਾ ਕੁਝ ਕਰਨ ਨੂੰ, ਫਿਰ ਉਹ ਉਹਨਾਂ ਨੂੰ ਸੌਂਪ ਦਿਓ ਅਗਵਾਈ, ਜਿਵੇਂ ਮਰਜ਼ੀ ਕਰ ਲੈਣ, ਜਿਸ ਜਿਸ ਢੰਗ ਨਾਲ ਮਰਜ਼ੀ ਭਰਤੀ ਕਰਨਾ ਚਾਹੁੰਦੇ ਹੋਣ ਕਰ ਲੈਣ।
ਜੀ ਬਿਲਕੁਲ
ਫੇਰ ਵੀ ਆਉਣਾ ਤਾਂ ਬਾਦਲ ਅਕਾਲੀ ਦਲ ਨਹੀਂ ਹੈ, ਫੇਰ ਵੀ ਤਾਂ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨਾ ਮਨਦੀਪ ਜੀ, ਕਿਉਂਕਿ ਪਿੰਡ ਪੱਧਰ ਤੱਕ ਜੇ ਕਿਸੇ ਦਾ ਜਿਹੜਾ ਹੈਗਾ ਨਾ ਢਾਂਚਾ, ਜੇ ਕੋਈ ਵਰਕਰ ਨੇ ਹੇਠਲੇ ਲੈਵਲ ਤੱਕ ਜੇ ਕਿਸੇ ਦਾ ਜਥੇਬੰਦਕ ਢਾਂਚਾ ਮਜ਼ਬੂਤ ਹੈ ਤਾਂ ਉਹ ਅਕਾਲੀ ਦਲ ਦਾ ਹੀ ਹੈ, ਉਹ ਕੋਈ ਹੋਰ ਕਿਸੇ ਦਾ ਨਹੀਂ ਹੈ।
ਬਿਲਕੁਲ ਜੀ
ਡਰਨ ਦੀ ਲੋੜ ਨਹੀਂ ਅਕਾਲੀ ਦਲ ਵਾਲਿਆਂ ਨੂੰ, ਕਮੇਟੀ ਨੂੰ ਸਾਰੀਆਂ ਸੇਵਾਵਾਂ ਸੌਂਪ ਕੇ ਉਹਨਾਂ ਤੋਂ ਭਰਤੀ ਕਰਵਾਉਣੀ ਚਾਹੀਦੀ ਹੈ।
ਬਿਲਕੁਲ ਜੀ। ਚਲੋ ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ
ਬਹੁਤ ਬਹੁਤ ਧੰਨਵਾਦ ਜੀ।
ਜੀ।